ਤੇ ਹਾਂਜੀ, ਸੋ ਅੱਜ ਪਹੁੰਚਿਆ ਨੂਰਮਹਿਲ। ਨੂਰਮਹਿਲ ਕਿੱਥੇ ਪਹੁੰਚੇ ਜੀ? ਆਪਾਂ ਪਹੁੰਚੇ ਹਾਂ ਸੰਧੀਰ ਆਟਾ ਚੱਕੀ, ਰਾਜੂ ਦੀ ਠੰਡੇ ਆਟੇ ਦੀ ਚੱਕੀ। ਤੇ ਬਾਈ ਹੁਣੇ ਇੱਥੇ ਬੜਾ ਕੁਝ ਬਣਾਉਣ ਲੱਗ ਪਏ ਆ। ਆਹ ਇੱਕ ਦੁਕਾਨ ਆ ਬਾਈ ਹੁਣਾਂ ਦੀ, ਛੋਟੀ ਜਿਹੀ ਲਾਈ ਹੋਈ ਇੱਥੇ, ਕਿਉਂਕਿ ਇਹ ਦੁਕਾਨ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਬਾਅਦ ਚ ਪੂਰੀ ਦਿੰਦੇ ਆ। ਪਹਿਲਾਂ ਚੱਲਦੇ ਆ ਉਧਰ ਬਾਈ ਹੁਣਾਂ ਵੱਲ। ਬਾਈ, ਹਾਂਜੀ ਬਾਈ ਜੀ। ਉਹ ਮੈਂ ਕਿਹਾ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਮਾਈਕ ਲਾਓ ਭਾਜੀ, ਮਾਈਕ ਜ਼ਰੂਰੀ ਆ, ਉਸ ਤੋਂ ਬਾਅਦ ਗੱਲ ਬਾਅਦ ਚ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਲਿਆਓ ਲਿਆਓ ਜੀ ਲਿਆਓ।
ਠੀਕ ਹੈ ਜੀ। ਅੱਛਾ, ਹੁਣ ਮੈਨੂੰ ਗੱਲ ਦੱਸੋ, ਆ ਹੈਗੀ ਤੁਹਾਡੀ ਆਟਾ ਚੱਕੀ ਆ, ਤਾਂ ਵਿੱਚ ਤੁਸੀਂ ਕੜਾਹੀ ਧਰੀ, ਕੀ ਚੱਕਰ ਕੀ ਆ?
ਹਾਂਜੀ, <laughs> ਇੱਦਾਂ ਹੀ ਸ਼ੌਕ ਆ ਮੈਨੂੰ ਇੱਕ, ਮੈਂ ਚਾਹ ਦਾ ਮਸਾਲਾ ਸ਼ੁਰੂ ਕੀਤਾ, ਉਹ ਤੁਸੀਂ ਬਾਹਰ ਵੀਡੀਓ ਤੇ ਦੇਖਿਆ ਹੋਣਾ ਬਾਹਰ।
ਹਾਂਜੀ ਹਾਂਜੀ
ਇਹ ਚਾਹ ਦਾ ਮਸਾਲਾ ਆਪ ਤਿਆਰ ਕਰੀਦਾ ਜੀ।
ਹਾਂਜੀ ਹਾਂਜੀ।
ਇਹਦੇ ਹਾਂ, ਚਾਹ ਮਸਾਲਾ, ਟੀ ਮਸਾਲਾ ਜੀ, ਮਿਲਕ ਮਸਾਲਾ ਵੀ ਇਹਦੇ 'ਚ।
ਅੱਛਾ, ਇਹ ਮਸਾਲਾ ਤਿਆਰ ਕਰ ਰਹੇ ਹੋ? ਓਹੋ, ਸਮੈਲ ਬੜੀ ਸੋਹਣੀ ਆ ਰਹੀ ਭਾਜੀ।
ਇਹਦੇ 'ਚ ਜੀ ਆਪਣੀ ਦਾਲਚੀਨੀ ਆ, ਵੱਡੀ ਇਲਾਇਚੀ, ਛੋਟੀ ਇਲਾਇਚੀ ਆ, ਮਘਾਂ ਆ ਇਹ 'ਚ, ਇਹਦੇ ਨਾਲ ਨਾਲ ਤੁਲਸੀ ਆ, ਬਾਜੀਆ ਖਤਾਈ ਆ ਜੀ ਇੱਕ ਉਹਨੂੰ।
ਹੂੰ ਹੂੰ। ਓਹੋ, ਉਹ ਕੀ ਚੀਜ਼ ਹੁੰਦੀ ਆ?
ਬਾਜੀਆ ਖਤਾਈ ਇੱਕ ਬਹੁਤ ਵੱਡਾ ਮਸਾਲੇ ਵਿੱਚ ਇੱਕ ਇੰਗਰੀਡੀਐਂਟਸ ਆ, ਉਹ ਆਮ ਲੋਕ ਨਹੀਂ ਪਾਉਂਦੇ।
ਅੱਛਾ,
ਉਹ ਮੈਂ ਤੁਹਾਨੂੰ ਦਿਖਾਲਦਾ ਜੀ ਉਹ ਕਿੱਦਾਂ ਦਾ ਹੁੰਦਾ।
ਕਿਆ ਬਾਤ।
ਹਾਂ ਲਓ ਜੀ, ਇਹ ਹੈ ਜੀ ਬਾਜੀਆ ਖਤਾਈ ਵੀ, ਇਹ ਵੀ ਪਾਉਂਦੇ ਜੀ।
ਇਹਨੂੰ ਇੱਕ ਹੋਰ ਵੀ ਕਹਿੰਦੇ ਆ ਨਾ, ਸਟਾਰ ਕੁਛ ਕਹਿੰਦੇ ਇਹਨੂੰ, ਸਟਾਰ ਫੁੱਲ ਕਹਿੰਦੇ।
ਸਟਾਰ ਫੁੱਲ ਕਹਿੰਦੇ ਜੀ ਇਹਨੂੰ, ਸਟਾਰ ਫੁੱਲ ਕਹਿੰਦੇ ਆ।
ਹਾਂ। ਹੂੰ,
2 ਕਿਲੋ ਘੱਟ, 23 ਕਿਲੋ ਚੋਂ 22,800, 22,800, 2 ਕਿਲੋ ਘਟਾ ਕੇ।
ਕਿਆ ਬਾਤ ਹੈ। ਅੱਛਾ, ਇਹ ਤੁਸੀਂ ਬਣਾ ਰਹੇ ਹੋ ਮਸਾਲਾ ਦੁੱਧ ਵਾਸਤੇ, ਚਾਹ ਵਾਸਤੇ।
ਤੇ ਇਹ ਚਾਹ ਵਾਸਤੇ ਸਰਦੀਆਂ ਲਈ ਜੀ।
ਬਾਈ, ਕੀ ਫਾਇਦੇ ਫੂਦੇ ਕੀ ਆ ਇਹਦੇ?
ਇਹ ਜੇ ਤੁਲਸੀ ਵੀ ਪਾਉਂਦੇ ਜੀ, ਤੇ ਇਹ ਫਾਇਦੇ ਦੇ ਹੈ ਜੀ, ਜਿਹੜਾ ਛੋਟਾ ਮੋਟਾ ਅੱਜ ਕੱਲ੍ਹ ਮੌਸਮ ਬਦਲਣ ਨਾਲ ਗਲਾ ਖਰਾਬ ਹੁੰਦਾ, ਠੰਡ ਲੱਗਦੀ ਆ ਬੱਚਿਆਂ ਨੂੰ, ਵੱਡਿਆਂ ਨੂੰ, ਔਰ ਉਹਦੇ ਨਾਲ ਇਹ ਤੁਹਾਨੂੰ ਸਾਰਾ ਕੁਝ ਠੀਕ ਆ, ਦਵਾਈਆਂ ਤੋਂ ਬਚ ਜਾਓਗੇ।
ਹਾਂਜੀ। ਹੂੰ
ਜਿਹੜਾ ਆਪਾਂ ਘਰ ਦੇ ਵਿੱਚ ਕਈ ਲੋਕ ਬਣਾਉਂਦੇ ਆ ਮਸਾਲਾ, ਕਈ ਲੋਕ ਨਹੀਂ ਬਣਾਉਂਦੇ, ਪਰ ਅਸੀਂ ਇਹ 'ਚ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ 12 ਮਸਾਲੇ ਪਾਉਂਦੇ ਜੀ, 13ਵਾਂ ਸਵਾਦ ਪਾਉਂਦੇ ਆ।
ਹੂੰ। ਕਿਆ ਬਾਤ ਹੈ, ਵਾਹ ਜੀ ਵਾਹ। ਅੱਛਾ ਬਾਈ, ਇਹ ਤੁਹਾਡੇ ਕੋਲ ਮੈਨੂੰ ਪਤਾ ਲੱਗਾ ਤੁਹਾਡੇ ਕੋਲ ਬਹੁਤ ਆਈਟਮ ਇਦਾਂ ਦੀਆਂ ਨੇ ਜਿਹੜੀਆਂ ਕੈਂਸਰ ਨੂੰ ਨਹੀਂ ਹੋਣ ਦਿੰਦੀਆਂ।
ਇਹ ਸਾਰੇ
ਆ ਜਿਹੜੀਆਂ ਪਿੱਛੇ ਜਿਹਾ ਨਵਜੋਤ ਸਿੰਘ ਸਿੱਧੂ ਵੀਡੀਓ 'ਚ ਬੋਲ ਕੇ ਹਟਿਆ, ਤੁਸੀਂ ਮੈਨੂੰ ਲੱਗਦਾ 2 ਸਾਲ ਪਹਿਲਾਂ ਹੀ ਰੌਲਾ ਪਾਈ ਜਾਂਦੇ ਸੀ ਇਹ ਚੀਜ਼ ਦਾ।
ਦੇਖੋ, ਨਹੀਂ ਮੈਂ ਇਹ ਨਹੀਂ ਕਹਿੰਦਾ ਹੋਣ ਨਹੀਂ ਦਿੰਦੀਆਂ, ਪਰ ਆਪਾਂ ਇਹ ਕਹਿੰਦੇ ਆ ਜੀ ਜੇ ਅਸੀਂ ਆਪਣਾ ਖਾਣ ਪਾਣ ਜਿਹੜਾ ਸਹੀ ਕਰ ਲਈਏ ਤਾਂ ਜਿਹੜੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ।
ਹਾਂ। ਹੂੰ ਹੂੰ।
ਸਾਨੂੰ ਡਾਕਟਰਾਂ ਤੋਂ, ਮਹਿੰਗੇ ਇਲਾਜ ਤੋਂ ਸਾਨੂੰ ਬਚਾਅ ਹੋ ਸਕਦਾ।
ਮਤਲਬ ਸਿਰਫ ਇੱਕ ਰੋਟੀ ਬਦਲਣ ਨਾਲ ਹੀ ਆਪਾਂ ਬੰਦੇ ਦੀ ਜ਼ਿੰਦਗੀ ਬਦਲ ਸਕਦੇ ਹਾਂ।
ਹਾਂ, ਆਪਣਾ ਖਾਣ ਪਾਣ, ਉਹ 'ਚ ਰੋਟੀ ਵੀ ਆ, ਸਬਜ਼ੀਆਂ ਵੀ ਆ।
ਹੂੰ
ਸਰੀਰ ਨੂੰ ਮਤਲਬ ਕਿ ਉਹ ਸਮਾਨ ਦਿਓ ਜਿਹੜਾ ਕਿ ਸਾਨੂੰ ਚਾਹੀਦਾ।
ਹੂੰ ਹੂੰ
ਅਸੀਂ ਜ਼ਿੰਦਗੀ ਕਹਿੰਦੇ ਖਾਣ ਲਈ ਜ਼ਿੰਦਗੀ ਨਹੀਂ ਸਿਰਫ ਹੈਗੀ ਆ, ਜ਼ਿੰਦਗੀ ਜੀਣ ਵਾਸਤੇ ਆ।
ਹੂੰ
ਉਹਨੂੰ ਕਿੱਦਾਂ ਜੀਣਾ, ਇਹਦੀ ਇੱਕ ਅਲੱਗ ਆਪਣੀ ਕਲਾ ਆ।
ਹੂੰ। ਬਿਲਕੁਲ।
ਅੱਜ ਸਾਡੇ ਵੀਰ ਜੀ ਆਏ ਆ ਤੇ ਅਸੀਂ ਕਹਿੰਦੇ ਹੁੰਦੇ ਵੀ ਚਲੋ ਆਪ ਵੀ ਚੰਗਾ ਖਾਓ, ਯਾਰਾਂ ਦੋਸਤਾਂ ਨੂੰ, ਆਪਣੇ ਗ੍ਰਾਹਕਾਂ ਨੂੰ ਵੀ ਚੰਗੀ ਕੋਈ ਆਈਟਮ ਦੇ ਦਿਓ।
ਹੂੰ
ਤੇ ਲੋਕ ਪੈਸਾ ਖਰਚਣਾ ਚਾਹੁੰਦੇ ਆ, ਪਰ ਉਹਨਾਂ ਨੂੰ ਚੰਗਾ ਸਮਾਨ ਨਹੀਂ ਜੀ ਮਿਲਦਾ।
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਆ ਭਾਜੀ। ਅੱਛਾ, ਤੁਹਾਡੇ ਕੋਲ ਇੱਕ ਵਾਰੀ ਇਹ ਸੱਤੂ ਦਾ ਸ਼ਰਬਤ ਪੀ ਕੇ ਗਏ ਸੀ, ਹਨਾ?
ਚੰਗਾ ਉਹ ਗਰਮੀਆਂ ਦੀ ਆਈਟਮ ਆ ਜੀ,
ਗਰਮੀਆਂ ਦੀ ਆਈਟਮ ਆ, ਪਰ ਅੱਜ ਕੱਲ੍ਹ ਉਹ ਬੜਾ ਫੇਮਸ ਹੋ ਗਿਆ ਉਹ, ਹਨਾ?
ਫੇਮਸ ਹੋ ਗਿਆ ਜੀ ਹੁਣ।
ਅੱਜ ਕੱਲ੍ਹ ਤਾਂ ਇੱਕ ਆਮ ਲੋਕਾਂ ਦੇ ਘਰਾਂ 'ਚ ਵਰਤਣ ਵਾਲੀ ਚੀਜ਼ ਬਣ ਗਈ ਉਹ।
ਹਾਂ, ਮਿਲਦਾ ਜੀ, ਅੱਜ ਕੱਲ੍ਹ ਵੀ ਬਣਾਉਂਦੇ ਆ, ਚਨੇ ਦਾ ਬਣਾਉਂਦੇ ਜੀ।
ਤੁਹਾਡੇ ਕੋਲ ਸੱਤੂ ਵੀ ਮਿਲ ਜਾਂਦਾ ਨਾ? ਤੇ ਸੱਤੂ ਹੁੰਦਾ ਕਾਹਦਾ ਉਹ?
ਸੱਤੂ ਜੀ ਕਈ ਚੀਜ਼ਾਂ ਦਾ ਹੁੰਦਾ ਆ, ਉਹ 'ਚ ਮੁੱਖ ਤੌਰ 'ਤੇ ਜੌਂ ਦਾ ਸੱਤੂ ਹੁੰਦਾ ਅਤੇ ਜਿਹੜੇ ਭੁੱਜੇ ਛੋਲੇ ਹੁੰਦੇ ਆ ਉਹਦਾ ਹੁੰਦਾ ਜੀ ਉਹ ਪਾਊਡਰ।
ਅੱਛਾ। ਹੂੰ ਹੂੰ ਅੱਛਾ, ਉਹਦਾ ਪਾਊਡਰ ਬਣ ਕੇ,
ਉਹਨੂੰ ਤੁਸੀਂ ਨਮਕੀਨ ਬਣਾ ਸਕਦੇ, ਸ਼ੱਕਰ ਪਾ ਕੇ ਵੀ ਪੀ ਸਕਦੇ ਹੋ।
ਹਾਂ, ਉਹਨੂੰ ਕਿਤੇ ਵੀ ਯੂਜ਼ ਕਰ ਸਕਦੇ ਆਪਾਂ।
ਜੀ ਜੀ ਜੀ।
ਓਕੇ।
ਹਾਂਜੀ ਬਾਈ ਜੀ, ਆਓ ਜੀ। ਬਾਈ ਜੀ ਕਿੱਦਾਂ ਹੈ ਜੀ? ਤੁਸੀਂ ਆਓ, ਤੁਸੀਂ ਆਓ, ਤੁਹਾਡੇ ਲਈ ਖੜ੍ਹੇ ਅਸੀਂ। ਤੇ
ਤੇ ਹਾਂਜੀ ਸੰਦੀਪ ਸਾਹਿਬ, ਅੱਛਾ ਆ ਤੁਸੀਂ ਇੱਕ ਛੋਟਾ ਜਿਹਾ ਕਰਿਆਨਾ ਸ਼ਾਪ ਖੋਲ ਕੇ ਬੈਠੇ ਹੋ, ਕੀ ਹੈਗਾ ਇਹ ਮੈਨੂੰ ਥੋੜਾ ਦੱਸਿਓ।
ਨਹੀਂ ਜੀ, ਮੇਰੀ ਕਰਿਆਨਾ ਮੇਰੀ ਹੈਗੀ ਆ, ਮੇਰੀ ਹੈਗੀ ਸੰਧੀਰ ਆਟਾ ਚੱਕੀ ਦੇ ਨਾਂ 'ਤੇ ਮੇਰਾ ਇਹ ਥੋੜ੍ਹਾ ਬਿਜ਼ਨਸ ਆ, ਸਾਡਾ ਪਰਿਵਾਰਕ ਬਜ਼ੁਰਗਾਂ ਦਾ ਬਣਾਇਆ।
ਇਹ ਕਰਿਆਨਾ ਘੱਟ ਆ ਇਹ, ਪਰ ਇਹ ਕਹਿੰਦੇ ਨਾ ਖਜ਼ਾਨੇ ਦੀ ਪੁਟਲੀ ਹੈ ਇਹ। ਜੀ। ਹੂੰ
ਅਤੇ ਇਹਦੇ 'ਚ ਸਾਡਾ ਮੁੱਖ ਇਸ ਵੇਲੇ ਸਰਦੀਆਂ ਦੇ ਵਿੱਚ ਆਈਟਮ ਚੱਲਦੀ ਆ ਪਹਾੜੀ ਮੱਕੀ ਦਾ ਆਟਾ।
ਵਾਹ।
ਇਹ ਪਹਾੜੀ ਮੱਕੀ ਦਾ ਆਟਾ ਜਿਹੜਾ, ਇਹਦਾ ਅਸੀਂ ਸਟਿੱਕਰ ਵੀ ਲਾਏ ਹੋਏ ਹੁੰਦੇ ਉੱਪਰ।
ਅੱਛਾ,
ਹਾਂਜੀ।
ਤੇ ਇਹ ਪਹਾੜੀ ਦਾ ਤੇ ਦੂਜੇ ਦਾ ਫਰਕ ਕੀ ਹੁੰਦਾ ਬਾਈ ਜੀ?
ਦੇਖੋ ਜੀ, ਅਸੀਂ ਉੱਧਰੋਂ ਮੰਗਵਾਉਂਦੇ ਜੀ ਊਨੇ ਵੱਲੋਂ, ਜਿਹੜਾ ਤੋਂ ਪਹਾੜ ਜੋ ਸ਼ੁਰੂ ਹੁੰਦਾ ਪੰਜਾਬ ਦੇ ਨਾਲ ਦੇ ਜਿਹੜੇ ਪਹਾੜ ਆ, ਉੱਥੋਂ ਆਟਾ।
ਅੱਛਾ। ਹੂੰ ਹੂੰ
ਇਹਦੀ ਜਿਹੜੀ ਮਿੱਟੀ ਦੀ ਉੱਥੇ ਦੀ ਬਣਤਰ ਆ, ਪੌਣ ਪਾਣੀ ਆ, ਤਾਂ ਬਹੁਤ ਫਰਕ ਆ।
ਹੂੰ
ਇਹ ਮਿੱਠਾ ਬਹੁਤ ਆ ਦੇਸੀ, ਹਾਂ ਬਹੁਤ ਫਰਕ ਆ।
ਹਾਂ, ਰੋਟੀ ਦਾ ਫਰਕ ਬਹੁਤ ਪੈਂਦਾ। ਹੂੰ
ਜਦੋਂ ਕੋਈ ਲਿਜਾਂਦਾ ਤੇ ਅਗਲਾ ਕਹਿੰਦਾ ਜੀ ਮਜ਼ਾ ਆ ਗਿਆ ਖਾ ਕੇ।
ਬਿਲਕੁਲ ਬਿਲਕੁਲ।
ਤੇ ਅੱਜ ਵੀ ਕੋਈ ਇੱਥੋਂ ਮੇਰੇ ਪਿੰਡਾਂ 'ਚੋਂ ਲੋਕ ਆਉਂਦੇ ਆ, ਆਉਂਦੇ ਸਾਰੇ ਕਹਿੰਦੇ ਜੀ
ਭਾਈ ਰੇਟ ਵੀ ਦੱਸੀ ਚਲੋ ਨਾਲ ਨਾਲ।
ਰੇਟ ਜੇ ਆਮ ਸੋਚੀਏ ਲੋਕਾਂ ਨੂੰ ਜ਼ਿਆਦਾ ਲੱਗਦਾ, ਪਰ ਮੈਂ 50 ਰੁਪਏ ਕਿਲੋ ਦੇ ਰਿਹਾ ਜੀ ਇਸ ਸੀਜ਼ਨ।
ਹੂੰ 50 ਰੁਪਏ ਕਿਲੋ, ਉਹ ਵੀ ਪਹਾੜੀ ਆਟਾ। ਮੈਨੂੰ ਤਾਂ ਲੱਗਦਾ ਮਾਰਕੀਟ 'ਚ ਨਾਰਮਲ ਆਟਾ ਜਿਹੜਾ ਇੱਥੇ ਲੋਕਲ ਮੱਕੀ ਦਾ ਆਟਾ ਹੀ 50 ਰੁਪਏ ਕਿਲੋ ਵਿਕੀ ਜਾਂਦਾ।
ਹਾਂ, ਪਹਾੜੀ। ਹਾਂਜੀ, ਇੱਕ ਵਾਰੀ ਜਿਹਨੇ ਰੋਟੀ ਨਹੀਂ ਵੀ ਖਾਧੀ ਨਾ, ਮੈਂ ਦਾਅਵਾ ਕਰਦਾ ਵੀ ਰੋਟੀ ਖਾਣ ਲੱਗ ਪਊਗਾ ਬੱਚਾ।
ਹੂੰ ਹੂੰ
ਜਿਹਨੂੰ ਪਕਾਉਣੀ ਨਹੀਂ ਆਉਂਦੀ, ਨਵੀਂ ਜਨਰੇਸ਼ਨ ਸਾਡੀਆਂ ਜਿਹੜੀਆਂ ਲੜਕੀਆਂ ਬੀਬੀਆਂ ਹੈਗੀਆਂ, ਉਹ ਪਕਾਉਣੀ ਸਿੱਖ ਜਾਣਗੀਆਂ, ਐਡਾ ਨਰਮਾਈ ਨਾਲ ਆਟਾ ਰੋਟੀ ਬਣਦੀ।
ਕਿਆ ਬਾਤ ਹੈ। ਅੱਛਾ ਬਾਈ ਜੀ, ਤੁਹਾਡੇ ਕੋਲ ਹੋਰ ਦੱਸੋ ਕਿਹੜੀ ਕਿਹੜੀ ਚੀਜ਼ ਹੈ ਉੱਧਰ?
ਹੋਰ ਬੜੇ ਆਟੇ ਜੀ ਸਾਡੇ ਕੋਲ।
ਹੂੰ
ਸਾਡਾ ਕੰਮ ਇਹ ਆ ਵੀ ਅਸੀਂ ਲੋਕਾਂ ਨੂੰ ਕਹਿੰਦੇ ਵੈਰਾਈਟੀ ਦੇਣੀ ਚਾਹੁੰਦੇ ਹਾਂ।
ਹੂੰ
ਉਹ ਵੈਰਾਈਟੀ ਦੇ ਵਿੱਚ ਸਾਡੇ ਕੋਲ ਇਹੀ ਆ, ਅੱਜ ਦਾ ਸਾਡਾ ਹੈਗਾ ਜੀ ਮਲਟੀਗ੍ਰੇਨ ਆਟਾ।
ਹੂੰ
ਮਲਟੀਗ੍ਰੇਨ ਆਟਾ, ਉਹਦੇ ਨਾਲ ਨਾਲ ਸਾਡੇ ਕੋਲ ਅਲੱਗ-ਅਲੱਗ ਹੋਰ ਆਟੇ ਆ।
ਹੂੰ
ਇੱਦਾਂ ਇਹਦੇ 'ਚ ਅਸੀਂ ਲਿਖਿਆ ਵੀ ਇੱਦਾਂ ਕਣਕ ਦਾ, ਤਿੰਨ ਤਰ੍ਹਾਂ ਦਾ ਕਣਕ ਦਾ ਆਟਾ ਜੀ ਸਾਡੇ ਕੋਲ।
ਹੂੰ। ਅੱਛਾ।
ਪੰਜਾਬ ਦੀ ਕਣਕ, ਉਹਦੇ ਨਾਲ ਨਾਲ ਆਹ ਪੰਜਾਬ ਦੀ ਕਣਕ ਦਾ ਆਟਾ ਪਿਆ ਜੀ ਸਾਡੇ ਕੋਲ।
ਹੂੰ।
ਇਹਦੇ ਨਾਲ ਸਾਡੇ ਕੋਲ MP ਦੀ ਕਣਕ ਦਾ ਆਟਾ ਜੀ।
ਅੱਛਾ।
ਹਾਂਜੀ।
ਓਕੇ।
ਆ ਤੁਸੀਂ ਦੇਖੋ, ਇਹ MP ਦੀ ਕਣਕ ਆ ਜੀ।
ਅੱਛਾ।
ਇਹਦਾ ਵੀ ਆਟਾ ਜੀ।
ਅੱਛਾ, MP ਦੀ ਕਣਕ ਤੇ ਪੰਜਾਬ ਦੀ ਕਣਕ ਦੇ ਆਟੇ ਦਾ ਫਰਕ ਕਿੰਨਾ ਕੁ ਬਾਈ ਜੀ, ਕੀ ਫਰਕ ਹੈ?
ਥੋੜਾ ਫਰਕ। ਇੱਕ ਸਾਡੇ ਕੋਲ ਹੋਰ ਆਟਾ ਜੀ, ਆ ਤੁਸੀਂ ਦੇਖੋ ਸਾਡੇ ਕੋਲ ਨਾ ਇਹਨੂੰ, ਇਹ ਬਲੈਕ ਵੀਟ ਆ ਜੀ, ਥੋੜੇ ਦਾ ਇਹ ਕਾਲੀ ਕਣਕ ਕਹਿੰਦੇ ਜੀ ਇਹਨੂੰ।
ਹਾਂ, ਕਾਲੀ ਕਣਕ, ਹਾਂ।
ਹਾਂ, ਇਹ ਆਟਾ ਵੀ ਹੈਗਾ, ਇਹ ਵੀ ਆਟਾ ਹੈਗਾ ਸਾਡੇ ਕੋਲ।
ਇਹ ਕਿੱਥੇ ਦਾ ਬੀਜ ਹੈ ਇਹ? ਇਹ ਕਿੱਥੇ ਦਾ ਬੀਜ ਹੈ ਇਹ?
ਇਹ ਐਕਚੁਅਲੀ ਤਾਂ ਬਾਹਰ ਪਹਿਲਾਂ ਸ਼ੁਰੂ ਹੋਇਆ ਸੀ, ਹੁਣ ਸਾਡੇ ਪੰਜਾਬ ਦੇ ਲੋਕ ਵੀ ਇਹਨੂੰ ਬੀਜਣ ਲੱਗ ਪਏ ਆ।
ਅੱਛਾ। ਅੱਛਾ।
ਤਲਵੰਤ ਇੱਕ ਪੁਰਾਣੇ ਸਰਪੰਚ ਨੇ, ਉਹ ਵੀ ਆਟਾ ਇਹ ਕਿਸਾਨੀ ਬੀਜ।
ਹੂੰ। ਅੱਛਾ, ਇਹਨੂੰ ਬੀਜਦੇ ਨੇ, ਵਾਹ ਜੀ ਵਾਹ।
ਹਾਂ, ਸਾਡੇ ਗੁਰਦੀਪ ਸਿੰਘ ਤੱਗੜ ਉਹਨਾਂ ਨੇ ਪਿੱਛੇ ਥੋੜ੍ਹੀ ਬੀਜਿਆ ਆਪਣੇ ਘਰ ਲਈ।
ਅੱਛਾ।
ਹਾਂ, ਪੱਤਰਕਾਰ ਵੀ ਨੇ ਤੇ ਉਹ ਕਿਸਾਨ ਵੀ ਨੇ, ਉਹਨਾਂ ਨੇ ਵੀ ਬੀਜੀ ਆ।
ਹਾਂਜੀ, ਬਿਲਕੁਲ ਬਿਲਕੁਲ। ਜੀ।
ਫਿਰ ਨਾਲ ਸਾਡੇ ਤਿੰਨ ਤਰ੍ਹਾਂ ਦੇ ਪਹਾੜੀ ਮੱਕੀ ਦਾ ਆਟਾ।
ਹੂੰ।
ਫਿਰ ਅਸੀਂ ਜਿਹੜਾ ਦਲੀਆ ਬਣਾਉਂਦੇ ਜੀ, ਆਮ ਜਿਹੜਾ ਲੋਕ ਖਾਂਦੇ ਆ ਜਾਂ ਲੋਕ, ਅਸੀਂ ਉਹ ਵੀ MP ਦੀ ਕਣਕ ਦਾ ਬਣਾਉਂਦੇ ਜੀ ਦਲੀਆ।
ਹੂੰ। ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਫਿਰ ਆਟਾ ਉਸ ਤੋਂ ਬਾਅਦ ਸਾਡੇ ਕੋਲ ਹੋਰ ਜਿੱਦਾਂ,
ਅੱਛਾ ਭਾਈ, ਇਹਦੇ ਫਾਇਦੇ ਵੀ ਨਾਲ ਨਾਲ ਥੋੜ੍ਹੇ ਥੋੜ੍ਹੇ ਫਾਇਦੇ ਦੱਸੋ ਸ਼ਾਰਟਕਟ ਦੇ ਵਿੱਚ।
ਹਾਂ ਮੈਂ ਦੱਸਦਾ ਜੀ, ਮਲਟੀਗ੍ਰੇਨ ਆਟਾ ਹੋ ਗਿਆ ਜੀ।
ਹੂੰ।
ਮਲਟੀਗ੍ਰੇਨ 'ਚ ਅਸੀਂ 14-15 ਆਈਟਮਾਂ ਪਾਉਂਦੇ, ਜਿਹੜਾ ਕਿ ਸ਼ੂਗਰ ਨੂੰ ਕੰਟਰੋਲ ਕਰਦਾ।
ਅੱਛਾ, ਮਤਲਬ ਮਲਟੀਗ੍ਰੇਨ ਆਟਾ ਜਿਹੜਾ ਸ਼ੂਗਰ ਨੂੰ ਕੰਟਰੋਲ ਕਰਦਾ, ਤੇ ਜਿਹੜੇ ਦੂਜੇ ਹੋਰ ਆਟੇ ਦੇ ਜਿਹੜੇ ਉਹ
ਇਹ ਦਾਅਵਾ ਨਹੀਂ ਮੈਂ ਕਰਦਾ, ਸ਼ੂਗਰ ਨੂੰ ਕੰਟਰੋਲ ਕਰਦਾ, ਨਾਲ ਨਾਲ ਤੁਹਾਡੀ weight ਜਿਹੜਾ ਉਹਨੂੰ ਸਹੀ ਰੱਖਦਾ, ਤੁਹਾਡਾ ਪੇਟ ਸਹੀ ਰੱਖਦਾ।
ਜਿਹੜੀ ਬਾਹਰਲੀ MP ਦੀ ਕਣਕ ਆ, ਉਹਦਾ ਕੀ ਫਾਇਦਾ ਆ?
MP ਦੀ ਕਣਕ ਦਾ ਉਹ 'ਚ ਜੀ ਖਾਦ ਔਰ ਦਵਾਈ ਘੱਟ ਹੁੰਦੀ ਆ, ਉਹ 'ਚ ਰੋਟੀ ਦੀ ਚਟਿਆਈ ਜਿਹੜੀ ਹੈ, ਚਿੱਟੀ ਰੋਟੀ ਜਿਹੜੀ ਜ਼ਿਆਦਾ ਲੋਕ ਚਾਹੁੰਦੇ ਨੇ ਉਹਦੇ ਵਿੱਚ।
ਘੱਟ ਹੁੰਦੀ ਆ, ਮਤਲਬ ਰੋਟੀ ਨਰਮ ਵੀ ਹੁੰਦੀ ਆ ਤੇ ਉਹਦੇ ਵਿੱਚ ਥੋੜੇ ਪੈਸਟੀਸਾਈਡ ਘੱਟ ਹੁੰਦੇ ਨੇ।
ਹਾਂ, ਨਰਮ ਵੀ ਹੁੰਦੀ ਹੈ। ਹਾਂ, ਬਿਲਕੁਲ ਬਿਲਕੁਲ।
ਓਕੇ, ਤੇ ਹੁਣ ਆ ਜਾਓ ਹੋਰ ਦੂਸਰੇ ਪਾਸੇ।
ਹੁਣ ਮਲਟੀਗ੍ਰੇਨ ਆਟਾ ਹੋ ਗਿਆ ਜੀ, ਫਿਰ ਬਾਜਰੇ ਦਾ ਆਟਾ।
ਹੂੰ। ਇਹ ਵੀ ਤੁਹਾਡੇ ਕੋਲ ਅਵੇਲੇਬਲ ਆ?
ਹਾਂ, ਬਾਜਰੇ ਨੂੰ ਅਸਲ 'ਚ ਅੰਗਰੇਜ਼ੀ 'ਚ ਕਹਿੰਦੇ ਜੀ ਪਰਲ, ਮੋਤੀ।
ਹੂੰ।
ਕਿੰਨਾ ਸੋਹਣਾ ਨਾਂ ਰੱਖਿਆ ਜੀ, ਇਹ ਪਰਲ ਆ ਜੀ।
ਹੂੰ। ਅੱਛਾ, ਬਾਜਰੇ ਦਾ ਆਟਾ।
ਹਾਂ,
ਤੇ ਬਾਜਰੇ ਦਾ ਆਟੇ ਦਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੀ ਆ।
ਬਾਜਰਾ ਦੇਖੋ ਜੀ, ਜੇ ਕੌਣ ਆ ਪੇਟ ਨੂੰ ਸਹੀ ਰੱਖਦਾ, ਤਾਕਤ ਦਿੰਦਾ ਹੈਗਾ।
ਹੂੰ। ਹੂੰ।
ਇਹ ਅੱਜ ਕੱਲ੍ਹ ਖਾਣ ਸਰਦੀਆਂ 'ਚ ਤਾਂ ਸਭ ਤੋਂ ਵੱਧ ਖਾਣਾ ਚਾਹੀਦਾ।
ਮਤਲਬ ਸਭ ਤੋਂ ਸਾਰਿਆਂ ਨੂੰ ਇਹਦੇ ਫਾਇਦੇ ਬਹੁਤ ਨੇ।
ਫਾਈਬਰ, ਬਾਜਰਾ, ਕੋਦਰਾ, ਸੋਇਆਬੀਨ, ਹਾਂਜੀ, ਜੌਂ।
ਅੱਛਾ, ਇਹ ਤੁਹਾਡੇ ਕੋਲ ਸਾਰੇ ਆਟੇ ਅਵੇਲੇਬਲ ਨੇ?
ਹਾਂ, ਔਰ ਦਾਣੇ ਵੀ ਨਾਲ ਰੱਖੇ, ਇਹ ਨਹੀਂ ਹੈਗਾ ਵੀ ਦਾਣੇ ਨਹੀਂ ਹੈਗੇ, ਮਤਲਬ ਇਹ ਨਹੀਂ ਅਸੀਂ ਰੈਡੀਮੇਡ ਕੁਛ ਨਹੀਂ ਹੈਗਾ।
ਹਲਾ, ਮਤਲਬ ਸੈਂਪਲ ਵੀ ਨਾਲ ਆ ਤੁਹਾਡੇ ਕੋਲ ਤਾਂ। ਹੂੰ ਹੂੰ
ਆਹ ਦੇਖੋ, ਇਹਨੂੰ ਕਹਿੰਦੇ ਜੀ ਹਰੀ ਕੰਗਣੀ, ਇਹ ਬਰਾਊਨ ਟੋਪ,
ਹੂੰ। ਹੂੰ। ਕੀ ਬਾਤ।
ਇਹ ਸਭ ਤੋਂ ਮਹਿੰਗਾ ਮਿਲਟ ਆ ਜੀ।
ਅੱਛਾ, ਕੋਦਰੇ ਦਾ ਜਿਹੜਾ ਸੀਗਾ ਆਟਾ, ਉਹ ਕਹਿੰਦੇ ਸੀ ਬਾਬਾ ਨਾਨਕ ਵੀ ਕਹਿੰਦੇ ਖੇਤੀ ਕਰਦੇ ਹੁੰਦੇ ਸੀ ਨਾ, ਗੁਰੂ ਨਾਨਕ ਦੇਵ ਜੀ।
ਬਿਲਕੁਲ ਜੀ, ਬਾਬਾ ਨਾਨਕ ਜੀ ਕਰਦੇ ਸੀ ਖੇਤੀ, ਉਹ ਖਾਂਦੇ ਵੀ ਸੀ ਔਰ ਉਹ ਖੇਤੀ ਵੀ ਕਰਦੇ ਸੀ।
ਹੂੰ। ਹੂੰ।
ਇਹ ਕੋਦਰਾ ਜੀ।
ਅੱਛਾ, ਇਹ ਕੋਦਰਾ ਆ। ਇਹ ਹੈ ਬਾਜਰੇ ਵਾਂਗੂ ਥੋੜਾ ਥੋੜਾ ਨਾ।
ਜੀ ਜੀ, ਇਹ ਉਹਦੇ ਵਿੱਚੋਂ ਹੀ ਹੈ ਜੀ, ਕੋਦਰਾ ਆ।
ਅੱਛਾ ਭਾਈ, ਇੰਨੇ ਤੁਹਾਡੇ ਕੋਲ ਬੀਜ ਨੇ, ਇਹ ਕਿੱਥੋਂ ਇਕੱਠੇ ਕਿੱਥੋਂ ਕਰਦੇ ਹੋ?
ਇਹ ਜੀ ਸਾਰੇ ਮਾਰਕੀਟ ਤੋਂ ਮਿਲ ਜਾਂਦੇ।
ਅੱਛਾ, ਇਹ ਨਾਰਮਲ ਮਾਰਕੀਟ 'ਚ ਅਵੇਲੇਬਲ ਹੈਗੇ ਆ ਸਭ ਕੁਝ?
ਹਾਂਜੀ, ਬਿਲਕੁਲ ਮਿਲਦੇ ਆ ਜੀ। ਅੱਜ ਕੱਲ੍ਹ ਤੇਰਾ ਬਿਜ਼ਨਸ ਜਿਹੜਾ ਜੀ, ਅਸੀਂ ਤਾਂ ਬਹੁਤ ਰੀਜਨੇਬਲ ਲੋਕਾਂ ਨੂੰ ਲਾਉਣ ਦੇ ਲਈ ਕੰਮ ਕਰਦੇ ਹਾਂ। ਜੇ ਤੁਸੀਂ ਆਨਲਾਈਨ ਮੰਗਵਾਉਂਦੇ ਹੋ ਤੇ ਜਿਹੜਾ ਲੋਕਲ ਮਾਰਕੀਟ 'ਚੋਂ ਜੋ ਚੀਜ਼ ਮਤਲਬ ਕਿ ਤੁਹਾਨੂੰ 50 ਰੁਪਏ ਦੀ ਮਿਲਦੀ ਆ, ਉੱਥੋਂ 150 ਤੋਂ 200 ਦੀ ਮਿਲਦੀ ਹੈ।
ਅੱਛਾ, ਆਨਲਾਈਨ?
ਬਿਲਕੁਲ।
ਓਕੇ। ਅੱਛਾ, ਤੁਹਾਡੇ ਕੋਲ ਹੁਣ ਇੱਕ ਤੇਲ ਆ ਸਰੋਂ ਦਾ, ਉਹ ਮੈਂ ਖੁਦ ਵਰਤਿਆ ਹੋਇਆ ਹੈ ਭਾਈ, ਕਿਆ ਕਮਾਲ ਦਾ ਤੇਲ ਆ ਭਾਈ।
ਹਾਂਜੀ। ਅੱਛਾ ਜੀ।
ਕੀ ਉਹ ਤੇਲ ਦੇ ਵਿੱਚ ਕੁਛ ਹੈ? ਕੁਛ ਨਹੀਂ ਮਿਲਾਵਟ, ਸਿੱਧਾ ਹੀ ਉਹਦੇ ਵਿੱਚੋਂ ਨਿਕਲਿਆ ਕੋਲੂ ਚੋਂ।
ਅਸੀਂ ਦੇਖੋ, ਅਸੀਂ ਕੋਹਲੂ ਚੋਂ ਕਢਾ ਕੇ, ਮੇਰੇ ਕੋਲ ਇੱਦਾਂ ਹੁੰਦਾ, ਮੈਂ ਕੋਹਲੂ ਦੇ ਸਾਹਮਣੇ ਬੈਠ ਕੇ ਕਢਵਾਉਣਾ, ਆਪ ਉਹਨੂੰ ਕੱਢਣਾ, ਫਿਰ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਕੁਛ ਨਹੀਂ ਕਰਨਾ, ਉਹਨੂੰ ਪਿਆ ਰਹਿਣ ਦੇਣਾ, ਨੈਚੁਰਲ ਤੌਰ 'ਤੇ ਉਹ ਫਿਲਟਰ ਹੋ ਜਾਂਦਾ।
ਹੂੰ ਹੂੰ
ਮੈਲ ਥੱਲੇ ਬਹਿ ਜਾਂਦੀ, ਅਸੀਂ ਬਾਅਦ 'ਚ ਬੋਤਲਾਂ ਭਰ ਦਿੰਦੇ ਹਾਂ ਔਰ ਅਸੀਂ ਕਿੱਲੋ ਦੇ ਹਿਸਾਬ ਨਾਲ ਵੇਚਦੇ ਹਾਂ।
ਅੱਛਾ, ਤੇ ਕਿਲੋ ਰੇਟ ਵੀ ਦੱਸ ਦਿਓ ਨਾਲ ਨਾਲ।
ਅਸੀਂ ਲੀਟਰ 'ਚ ਨਹੀਂ ਦੇਣਾ। ਰੇਟ ਉਹਦਾ ਰੱਖਿਆ ਜੀ ਸਿਰਫ ਜੋ ਸਭ ਭਾਅ ਸਾਨੂੰ ਪੈਂਦਾ, ਅਸੀਂ ਹਜੇ ਉਹਨੂੰ 190 ਰੁਪਏ ਕਿੱਲੋ ਅਸੀਂ ਉਹਨੂੰ ਵੇਚਦੇ ਹਾਂ।
ਵਾਹ ਜੀ ਵਾਹ। ਅੱਛਾ, ਸਿਰਫ 190 ਰੁਪਏ ਕਿਲੋ।
ਕਿੱਲੋ, ਲੀਟਰ 'ਚ ਨਹੀਂ ਦੇਣਾ।
ਇੱਕ ਲੀਟਰ ਵੀ ਮਿਲਾ 170 80 ਰੁਪਏ ਕਿਲੋ ਹੋਣਾ, 170 80 ਰੁਪਏ ਲੀਟਰ ਹੋਣਾ,
ਲੀਟਰ ਹਾਂ, ਇੰਨਾ ਕਹਿ ਸਕਦੇ ਹਾਂ।
ਹਨਾ?
ਬਜ਼ਾਰੀ ਬੋਤਲਾਂ ਉਹ 900 ਗ੍ਰਾਮ ਦੀਆਂ ਹੁੰਦੀਆਂ ਤੇ ਉਹਨੂੰ ਲੋਕ ਲੈਂਦੇ ਬਿਲਕੁਲ।
ਹੂੰ। ਅੱਛਾ, ਇੱਕ ਮੈਨੂੰ ਉਹ ਦੱਸਿਓ ਵੀ ਇੱਕ ਜਿਹੜਾ ਕੈਂਸਰ ਦੇ ਲਈ ਲੈ ਕੇ ਤੁਹਾਡੇ ਕੋਲ ਇੱਕ ਆਟਾ ਆਇਆ, ਜਿਹੜਾ ਲਗਭਗ ਉਹ ਆਟਾ ਖਾਣ ਨਾਲ ਕਹਿੰਦੇ ਲਗਾਤਾਰ ਜੇ ਖਾਈਏ ਤਾਂ ਉਹਨਾਂ ਕੈਂਸਰ ਕੂੰਸਰ ਨਹੀਂ ਹੁੰਦੀ।
ਉਹ ਸਾਰਾ ਕੁਝ ਇਹੀ ਆਈਟਮ ਆ ਜੀ, ਇਹਨੂੰ ਬਦਲ ਬਦਲ ਕੇ ਵੀ ਖਾ ਸਕਦੇ ਆ।
ਅੱਛਾ ਅੱਛਾ।
ਜਿੰਨੇ ਮਿਲਟਸ ਨੇ, ਰਾਗੀ ਹੋ ਗਿਆ ਜੀ, ਰਾਗੀ ਹੋ ਗਿਆ, ਜਵਾਰ ਹੋ ਗਿਆ, ਕੁਟਕੀ ਹੋ ਗਈ, ਕੋਦਰਾ ਹੋ ਗਿਆ, ਬੜੇ ਵੱਡੇ ਕਹਿੰਦੇ ਨੇ ਇਹਨੂੰ ਸੁਪਰ ਫੂਡ ਕਹਿੰਦੇ ਆ।
ਹੂੰ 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 ਹੂੰ
ਐਕਚੁਅਲੀ ਇਹਨੂੰ ਆਪਾਂ ਸੁਪਰ ਫੂਡ ਕਹਾਂਗੇ, ਸਾਰੇ ਸੁਪਰ ਫੂਡ ਨੇ।
ਓਕੇ। ਤੇ ਇਹ ਸਾਰੇ ਜਿੰਨੇ ਸੁਪਰ ਫੂਡ ਤੁਹਾਡੇ ਕੋਲ ਸਾਰੇ ਅਵੇਲੇਬਲ ਨੇ,
ਮੋਟਾ ਅਨਾਜ ਵੀ ਕਹਿੰਦੇ ਆ। ਲਗਭਗ ਕਹਿ ਸਕਦਾ ਜੀ, 100% ਨਹੀਂ ਕਹਿ ਸਕਦਾ ਤੇ 90% ਤਾਂ ਕਹਿ ਹੀ ਸਕਦਾ, 80-90% ਤੇ ਹਰ ਵੇਲੇ ਆਟੇ ਵੀ ਮਿਲਣਗੇ, ਦਾਣਾ ਵੀ ਮਿਲੂਗਾ।
ਹਨਾ? ਹਾਂ, ਕਿਆ ਬਾਤ। ਅੱਛਾ, ਮਸਾਲੇ ਦਾ ਜਿਹੜਾ ਚਾਹ ਵਾਲਾ ਮਸਾਲਾ ਬਣਾਉਂਦੇ, ਇਹਦਾ ਰੇਟ ਦੱਸੋ ਪਹਿਲਾਂ ਕੀ ਹੈ ਜੀ, ਕਿਉਂਕਿ ਮੈਨੂੰ ਮੇਰੇ ਜਿਹੜੇ ਸਾਡੇ ਫੋਲੋਵਰ ਨੇ ਨਾ, ਉਹ ਸਾਨੂੰ ਪੁੱਛਦੇ ਨੇ ਵੀ ਤੁਸੀਂ ਰੇਟ ਨਹੀਂ ਦੱਸਦੇ।
ਹਾਂਜੀ,
ਰੇਟ ਦੱਸੋ ਭਾਜੀ ਪਹਿਲਾਂ ਤਾਂ ਨਾਲ ਨਾਲ।
ਦੇਖੋ ਰੇਟ ਇਹ ਹੈ ਜੀ, ਇਹ ਡੱਬੀ ਵਿੱਚ ਹੀ ਦੇਣੀ ਹੈ ਜੀ, ਇਹ 50 ਰੁਪਏ ਡੱਬੀ ਆ।
ਹੂੰ। ਆ ਵੱਡੀ ਵਾਲੀ?
ਆਹ ਵੱਡੀ ਵੱਡੀ।
ਤੇ ਛੋਟੀ ਵਾਲੀ?
ਛੋਟੀ ਵਾਲੀ 30 ਰੁਪਏ ਦੀ।
30 ਰੁਪਏ ਦੀ ਹੈ।
ਅਸੀਂ ਤਾਂ ਕਹਿੰਦੇ ਲੋਕਾਂ ਨੂੰ ਇਹ ਦੇਸੀ ਘਰ ਦੀਆਂ ਚੀਜ਼ਾਂ, ਰਸੋਈ ਦੇ ਸਮਾਨ ਸਾਰੇ ਇਹ, ਅਸੀਂ ਉਹਨਾਂ ਨੂੰ ਕਰਕੇ ਤਾਂ ਅਸੀਂ ਪੀਸ ਕੇ ਗਾਹਕ ਨੂੰ ਦਿੱਤਾ।
ਹਾਂ ਹਾਂ ਹਾਂ, ਬਿਲਕੁਲ। ਅੱਛਾ, ਮਸਾਲੇ ਵੀ ਹੁੰਦੇ ਤੁਹਾਡੇ ਕੋਲ?
ਗਰਮ ਮਸਾਲਾ ਵੀ ਹੈਗਾ ਜੀ, ਸੁੰਡ ਵੀ ਹੈਗੀ ਆ।
ਤੇ ਉਹ ਕੀ ਰੇਟ ਹੁੰਦਾ ਆ?
ਹੁਣ ਸੁੰਡ ਜਿਹੜੀ ਹੈਗੀ ਆ, ਹੁਣ ਅਸੀਂ ਸੁੰਡ ਦੇਖੋ ਤੁਸੀਂ, ਜਿਹੜੀ ਅਸੀਂ ਪੀਸੀ ਦੀ ਆ ਨਾ ਸੁੰਡ, ਅਸੀਂ ਉਹ ਮੋਟੀ ਗੰਢੀ ਲਿਆ ਕੇ ਪੀਸਦੇ ਹਾਂ, ਕਚਰਾ ਨਹੀਂ, ਛੋਟਾ ਨਹੀਂ ਪੀਸਾਂਗੇ।
ਹੂੰ ਹੂੰ। ਸਮੈਲ ਹੀ ਬੜੀ ਜ਼ਬਰਦਸਤ ਪੂਰੀ ਆ, ਖੁਸ਼ਬੂ ਨੇ ਪੂਰਾ ਖਿਲਾਰਤਾ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਓਹੋ। ਹੂੰ
ਹੁਣ ਤੁਸੀਂ ਇੱਥੋਂ ਡੱਬਾ ਅਸੀਂ ਜਦੋਂ ਖੋਲ੍ਹਦੇ ਨਾ, ਹੁਣ ਤੁਸੀਂ ਡੱਬੇ 'ਚ ਪੀਸ ਕੇ ਰੱਖੀ ਆ ਜੀ,
ਹੂੰ। ਓਹ, ਕੀ ਬਾਤ ਹੈ।
ਹਾਂ, ਇਸੇ ਤਰ੍ਹਾਂ ਆ ਜੀਰਾ ਜੀ।
ਸਹੀ। ਹੂੰ।
ਹਾਂਜੀ, ਨਮਸਕਾਰ ਜੀ। ਲਾਲ ਮਿਰਚ ਕਿਹੜੀ ਜੀ? ਬਰੀਕ ਹਲਦੀ। ਹਲਦੀ ਕਿਹੜੀ ਜੀ? ਹਾਂਜੀ ਹਾਂਜੀ, ਆ ਬਹੁਤ ਹੈ ਪੈਕਟ, ਇਹ 100 ਰੁਪਏ ਦਾ ਛੋਟਾ ਮਿਲ ਜਾਏਗਾ ਜੀ।
ਹਾਂਜੀ ਭਾਜੀ। ਤੇ ਅੱਛਾ, ਮਸਾਲੇ ਕਿਹੜੇ ਕਿਹੜੇ ਤੁਸੀਂ ਬਣਾਉਂਦੇ ਹੋ?
ਮਸਾਲਾ, ਅੱਛਾ ਜੀ, ਮਸਾਲੇ ਜੀ ਇੱਕ ਸਬਜ਼ੀ ਵਾਲਾ ਮਸਾਲਾ ਬਣਾਈਦਾ।
ਅੱਛਾ।
ਬਹੁਤ ਇਹ 'ਚ 15 ਮਸਾਲੇ ਦੀਆਂ ਆਈਟਮਾਂ ਪਾਉਂਦੇ ਤੇ 16ਵਾਂ ਪਾਉਂਦੇ ਸਵਾਦ।
ਅੱਛਾ ਭਾਈ, ਹੁਣ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਤੁਸੀਂ ਹੁਣ ਇਹ ਤਾਂ ਮੈਨੂੰ ਬੜਾ ਕੁਝ ਕਰੀ ਜਾਂਦੇ ਹੋ ਵੀ ਤੁਸੀਂ ਆਹ ਚੀਜ਼ ਕਰਦੇ ਹੋ ਜੀ। ਹੁਣ ਮੈਨੂੰ ਇਹ ਗੱਲ ਆ, ਤੁਸੀਂ ਬੈਠੇ ਨੂਰਮਹਿਲ ਸ਼ਹਿਰ ਦੇ ਵਿੱਚ। ਨੂਰਮਹਿਲ ਸ਼ਹਿਰ ਹੈਗਾ ਡਿਸਟ੍ਰਿਕਟ ਜਲੰਧਰ ਦੇ ਵਿੱਚ, ਜਿੱਥੇ ਮਸ਼ਹੂਰ ਬੜਾ ਗਾਣਾ ਹੋਇਆ ਸੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰਮਹਿਲ ਦੀ ਮੋਰੀ।
ਰਾਂਝੇ ਹਾਂ।
ਅੱਛਾ, ਹੁਣ ਨੂਰਮਹਿਲ ਦੀ ਮੋਰੀ ਤੇ ਤੁਸੀਂ ਇੱਥੇ ਬੈਠੇ ਹੋ। ਹੁਣ ਜਿਹੜੇ ਸਾਡੇ ਦੂਰ ਦੇ ਲੋਕ ਨੇ, ਦੂਰ ਦੇ ਭਰਾਵਾਂ ਨੇ ਖਾਣ ਤੁਹਾਡਾ ਸਮਾਨ ਆਰਡਰ ਕਰਨਾ, ਕੀ ਉਹ ਤੁਸੀਂ ਕੁਰੀਅਰ ਰਾਹੀਂ ਉਹਨਾਂ ਨੂੰ ਭੇਜ ਸਕਦੇ ਹੋ?
ਹਜੇ ਕੋਈ ਇੱਦਾਂ ਦਾ ਹੈ ਨਹੀਂ ਜੀ, ਆਪਾਂ ਟਰਾਈ ਕਰ ਸਕਦੇ ਹਾਂ।
ਮਤਲਬ ਜੇ ਤੁਹਾਨੂੰ ਆਰਡਰ ਆਉਂਦੇ ਨੇ ਤਾਂ ਤੁਸੀਂ ਭੇਜ ਸਕਦੇ ਹੋ।
ਕੋਰੀਅਰ ਆਰਡਰ ਆਏਗਾ, ਕੋਰੀਅਰ ਦਾ ਖਰਚਾ ਉਹਨਾਂ ਨੂੰ ਦੇਣਾ ਪਏਗਾ, ਅਸੀਂ ਆਪਣੇ ਸਮਾਨ ਦੇ ਪੈਸੇ ਲੈਣੇ ਆ।
ਅੱਛਾ ਅੱਛਾ, ਠੀਕ ਹੈ, ਮਤਲਬ ਤੁਸੀਂ ਸਮਾਨ ਪ੍ਰੋਵਾਈਡ ਕਰ ਸਕਦੇ ਹੋ।
ਕਰ ਸਕਦੇ।
ਬਸ ਠੀਕ ਹੈ, ਬਸ ਇਹੀ ਗੱਲ ਜ਼ਰੂਰੀ ਸੀ ਵੀ ਕਿਉਂਕਿ ਜਿੱਥੇ ਤੱਕ ਲੋਕਾਂ ਨੂੰ ਲੋੜ ਪੈਣੀ ਆ ਵੀ ਕੋਈ ਕੈਨੇਡਾ 'ਚ ਆਟਾ ਮੰਗਾਉਣਾ ਜਾਂ ਕਿਤੇ ਬਾਹਰ ਮੰਗਾਉਣਾ, ਹੁਣ ਫਿਰ ਤੁਹਾਨੂੰ ਪਹੁੰਚ ਵੀ ਤਾਂ ਕਰਨੀ ਪਊਗੀ ਨਾ।
ਸਾਡੇ ਕੋਲ ਬੇਸਣ ਵੀ ਅਸੀਂ ਬਣਾਉਂਦੇ ਜੀ, ਬੇਸਣ ਆਪਾਂ ਤਿਆਰ ਕਰਦੇ ਹਾਂ।
ਅੱਛਾ।
ਇੱਕ ਜਿੱਦਾਂ ਹੁਣ ਪਿੰਨੀਆਂ ਲਈ ਆ, ਅਸੀਂ ਪਿੰਨੀਆਂ ਵਾਲੀ ਬੇਸਣ ਇੱਕ ਤਿਆਰ ਕਰਦੇ ਹਾਂ।
ਹੂੰ ਹੂੰ
ਇੱਕ ਸਾਡਾ ਬੇਸਣ ਹੈਗਾ, ਆਹ ਬੇਸਣ ਆ ਜੀ, ਇਹ ਪਕੌੜਿਆਂ ਵਾਲਾ, ਕੜ੍ਹੀ ਪਕੌੜਿਆਂ ਲਈ ਆ।
ਹੂੰ। ਅੱਛਾ।
ਇੱਕ ਅਸੀਂ ਬੇਸਣ ਪਿੰਨੀਆਂ ਵਾਲਾ ਜੀ, ਇਹਨਾਂ ਪਿੰਨੀ ਜਿਹੜੀ ਆ ਤਾਲੂ ਨਾਲ ਹੀ ਚਿੰਬੜਦੀ ਫਿਰ, ਔਰ ਘਿਓ ਘੱਟ ਲੱਗੂਗਾ, ਪਿੰਨੀ ਖਸਰ ਖਸਰ ਜਿੱਦਾਂ ਕਹਿੰਦੇ ਬੜੀ ਕ੍ਰਿਸਪੀ ਜੀ ਬਣਦੀ।
ਹੂੰ। ਅੱਛਾ, ਕ੍ਰਿਸਪੀ ਜਿਹੀ ਰਹੂਗੀ। ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਅਸੀਂ ਅਲੱਗ ਬਣਾਈ ਦਾ। ਇਹ ਨਾਲ ਨਾਲ ਮੂੰਗੀ ਦਾ ਆਟਾ ਹੈਗਾ, ਇਹ ਮੂੰਗੀ ਦਾ ਆਟਾ ਹੈਗਾ।
ਅੱਛਾ ਅੱਛਾ।
ਫਿਰ ਪਿੰਨੀਆਂ ਵਾਸਤੇ ਤਿਲ,
ਬਾਈ, ਜਿਨ੍ਹਾਂ ਨੇ ਰੇਟ ਪਤਾ ਕਰਨੇ, ਕਿਉਂਕਿ ਸਾਰੇ ਇਹਨਾਂ ਕੋਲ ਚੀਜ਼ਾਂ ਨੇ, ਰੇਟ, ਹਾਂ ਰੇਟ ਔਖਾ ਆ।
ਅਲਸੀ ਪੀਸੀ ਹੋਈ ਅਲਸੀ ਦਾ ਤੇਲ ਵੀ ਆਪਣਾ।
ਤੇ ਬਈ ਅਲਸੀ ਕੀ ਰੇਟ ਆ?
ਅਲਸੀ ਜਿਹੜੀ ਹੈ ਇਹ ਤੁਹਾਨੂੰ 140 ਰੁਪਏ ਕਿਲੋ ਅਲਸੀ ਪੀਸੀ ਹੋਈ, ਪੀਸੀ ਹੋਈ ਪਿਓਰ।
140 ਰੁਪਏ ਕਿਲੋ ਪੀਸੀ ਹੋਈ ਪੂਰੀ ਭੁੰਨ ਕੇ?
ਹਾਂ, ਨਹੀਂ ਭੁੰਨਣੀ ਆਪ ਤੁਸੀਂ, ਇਹ ਕੱਚੀ ਆ।
ਅੱਛਾ, ਭੁੰਨਣੀ ਬਾਅਦ ਚ ਪੈਣੀ ਆ।
ਹਾਂਜੀ,
ਅੱਛਾ, ਕੱਚੀ ਭੁੰਨੀ ਹੋਈ ਤੁਸੀਂ ਕੀਤੀ।
ਇੱਕ ਅਸੀਂ ਬਣਾਉਂਦੇ ਆ ਆਪਣੇ ਰੋਸਟਡ ਨਮਕੀਨ ਅਲਸੀ ਸਰਦੀਆਂ ਵਾਲੀ।
ਅੱਛਾ।
ਉਹ ਤੁਸੀਂ ਉੱਦਾਂ ਹੀ ਜਿਹਨੇ ਪਿੰਨੀਆਂ ਨਹੀਂ ਖਾਣੀਆਂ, ਉਹਨੂੰ ਪਰਹੇਜ਼ ਆ ਕਾਜੂਆਂ ਤੋਂ,
ਨਹੀਂ ਜੀ ਨਹੀਂ, ਸਾਨੂੰ ਤਾਂ ਅਸੀਂ ਤਾਂ ਪਿੰਨੀਆਂ ਤੋਂ ਸਾਨੂੰ ਬਿਨਾਂ ਸਾਡੀ ਗੱਲ ਹੀ ਨਹੀਂ ਚੱਲਦੀ।
ਗੱਲ ਨਹੀਂ ਚੱਲਦੀ, ਕਈ ਲੋਕਾਂ ਨੂੰ ਮਨਾ ਜੀ ਹੁਣ ਉਹਨਾਂ ਲਈ ਬਣਾਈ ਅਸੀਂ ਅਲਸੀ ਖਾਣੀ ਸਿਰਫ, ਉਹ ਅਲਸੀ ਰੋਸਟਡ ਉੱਦਾਂ ਹੀ ਨਮਕੀਨ ਵਾਂਗੂ ਖਾ ਸਕਦੇ ਆ।
ਹਾਂ, ਕਈਆਂ ਨੂੰ ਮਨਾ। ਵਾਹ ਜੀ ਵਾਹ। ਤੇ ਬਾਈ ਕਿੰਨੇ ਤੋਂ ਟੋਟਲ ਪ੍ਰੋਡਕਟ ਕਿੰਨੇ ਨੇ ਤੁਹਾਡੇ ਕੋਲ?
ਦੇਖੋ ਜੀ, ਇਹ ਕਹਿ ਸਕਦਾ ਵੀ ਇਸ ਵੇਲੇ ਤਾਂ ਮੇਰੇ ਕੋਲ ਕੋਈ 2 ਦਰਜਨ ਤੋਂ ਉੱਪਰ ਪ੍ਰੋਡਕਟ ਹੈਗੇ ਆ।
ਮਤਲਬ 20 ਕੁ ਤਰ੍ਹਾਂ ਦਾ ਤੁਹਾਡੇ ਕੋਲ ਆਟਾ ਹੀ ਹੈ
ਹਾਂ ਬਿਲਕੁਲ,
ਹਨਾ? 20 ਤਰ੍ਹਾਂ ਦਾ ਆਟਾ ਹੋ ਗਿਆ ਤੁਹਾਡੇ ਕੋਲ, ਬਾਕੀ ਹੋਰ ਆਈਟਮ ਹੋ ਗਿਆ। ਗੁੜ ਤੁਸੀਂ ਮਾਰਕੀਟ ਤੋਂ ਲੈਂਦੇ, ਗੁੜ ਤੁਸੀਂ ਆਪ ਬਣਾਉਂਦੇ ਹੋ?
ਗੁੜ ਅਸੀਂ ਆਪ ਤਿਆਰ ਕਰਵਾਉਂਦੇ ਜੀ।
ਅੱਛਾ, ਵਾਹ ਜੀ ਵਾਹ।
ਹਾਂ ਜੀ, ਗੁੜ ਬਹੁਤ ਸੋਹਣਾ ਜੀ ਗੁੜ, ਇਹ ਘਲਾੜੀ ਦਾ ਕਹਿ ਲਓ ਜਾਂ ਬੇਲਣੇ ਦਾ ਆਪਣੇ ਵਾਲੇ ਕਹਿ ਦਿੰਦੇ ਆ, ਉਹ ਅਸੀਂ ਗੁੜ ਆ ਜੀ।
ਹੂੰ ਹੂੰ ਹੂੰ। ਬਿਲਕੁਲ। ਤੇ ਗੁੜ ਕੀ ਰੇਟ ਦਿੰਦੇ ਭਾਜੀ?
ਗੁੜ ਅਸੀਂ ਜੀ ਇੱਥੇ ਤਾਂ ਬਿਲਕੁਲ ਐਟ ਪਾਰ ਮਤਲਬ 60 ਰੁਪਏ ਕਿਲੋ ਸੀ।
60 ਰੁਪਏ ਕਿਲੋ ਗੁੜ ਦਿੰਦੇ ਹੋ।
ਇੱਕ ਅਸੀਂ ਸ਼ੱਕਰ ਤਿਆਰ ਕਰਾਈ ਆ। ਹੁਣ ਕਈ ਵਾਰੀ ਸ਼ੱਕਰ ਪੀਲੇ ਰੰਗ 'ਚ ਹੁੰਦੀ ਆ, ਹਨਾ, ਤੁਸੀਂ ਸ਼ੱਕਰ ਦਾ ਰੰਗ ਦੇਖੋ ਜੀ, ਇਹ ਸ਼ਰਬਤੀ ਕਾਲੇ ਰੰਗ ਦੇ ਨੂੰ ਕਾੜੀ ਕਹਿ ਦਿੰਦੇ ਆ, ਪਰ ਇਹ ਦੇਸੀ ਸ਼ੱਕਰ ਆ।
ਹੂੰ। ਹਾਂ। ਹੂੰ। ਹੂੰ ਹੂੰ ਇਹਨੂੰ ਕੀ ਰੇਟ ਕਿੰਨੇ ਦਿੰਦੇ ਹੋ?
ਇਹਨੂੰ ਅਸੀਂ ਕੋਈ 80 ਰੁਪਏ ਤੱਕ ਦੇ ਦਈਦਾ ਜੀ।
80 ਰੁਪਏ ਕਿਲੋ ਦੇ ਦਿੰਦੇ ਹੋ।
ਜੇ ਰੇਟ ਮਾਰਕੀਟ ਵੱਧ ਜਾਵੇ ਤਾਂ ਵੱਧ ਸਕਦਾ, ਨਹੀਂ ਤਾਂ ਅਸੀਂ ਇਹੀ ਰੇਟ ਰੱਖਿਆ ਵੱਧ ਤੋਂ ਵੱਧ।
ਓਕੇ। ਤੇ ਜਿਹੜਾ ਦੂਜਾ ਆਟਾ ਸੀਗਾ ਆਪਣਾ MP ਦਾ ਆਟਾ, ਉਹ ਕੀ ਰੇਟ ਆ?
MP ਦਾ ਆਟਾ 10 ਕਿਲੋ ਅਸੀਂ ਦਿੰਦੇ 490 ਰੁਪਏ ਦਾ, ਉਹ 'ਚ ਵੀ 39 ਰੁਪਏ, 49 ਰੁਪਏ ਕਿਲੋ, 49 ਰੁਪਏ।
ਕੀ ਰੇਟ ਪੈ ਗਿਆ? 49 ਰੁਪਏ ਕਿਲੋ। ਓਕੇ।
ਇਸ ਵੇਲੇ ਕਣਕ ਬਹੁਤ ਤੇਜ਼ ਹੋਈ ਆ।
ਮਤਲਬ ਵੈਸੇ ਆਪਣੇ ਇੰਡੀਆ ਦਾ, ਪੰਜਾਬ ਦਾ ਆਟਾ ਹੀ ਲਗਭਗ 33-34 ਰੁਪਏ ਕਿਲੋ ਹੋ ਗਿਆ ਸ਼ਾਇਦ, ਨਾ?
ਨਹੀਂ, ਮਹਿੰਗਾ ਇਸ ਵੇਲੇ 40 ਨੂੰ ਲਗਭਗ ਹੋ ਗਿਆ, ਪਰ ਅਸੀਂ ਉਹ ਵੀ ਨਹੀਂ ਦਿੰਦੇ 40, ਅਸੀਂ ਉਹ ਵੀ ਘੱਟ ਦਿੰਦੇ ਹਾਂ
ਹੈਂ, ਕੀ ਬਾਤ ਹੈ। ਹਜੇ ਕਹਿੰਦੇ ਵੀ ਸਾਡੀ ਕਣਕ ਦਾ ਰੇਟ ਨਹੀਂ ਹੈਗਾ।
ਹਜੇ ਰੇਟ। ਹਾਂ, ਇਹ ਦੇਖੋ ਗੱਲ ਇਹ ਆ ਜੀ, ਵਪਾਰੀ ਜਿਹੜਾ ਹਮੇਸ਼ਾ ਕਮਾਉਂਦਾ ਤੇ ਜਿਹੜਾ ਜ਼ਿਮੀਂਦਾਰ ਤਕੜਾ ਹੈਗਾ ਉਹ ਹੁਣ ਕਮਾਈ ਉਹਨੇ ਕੀਤੀ ਜਿਹਨੇ ਰੱਖੀ ਸੀ ਕਣਕ ਸਾਂਭ ਕੇ, ਉਹਨੇ ਐਤਕੀ 6 ਰੁਪਏ ਕਿਲੋ ਕਮਾਈ ਕੀਤੀ ਹੁਣ।
ਹਾਂ, ਤੇ ਮਤਲਬ ਹੁਣ ਉਦੋਂ ਬਾਅਦ 6 ਰੁਪਏ ਕਿਲੋ ਕੀਤੀ, ਹੁਣ ਉਦੋਂ ਬਾਅਦ ਤੁਸੀਂ ਆਟਾ ਪੀਹ ਕੇ ਵੀ ਕੀਤੀ।
ਹਾਂ ਬਿਲਕੁਲ, ਸਾਨੂੰ ਕਮਾਈ ਜਿਹੜੀ ਅੱਗੇ ਨਾਲੋਂ ਘਟ ਗਈ ਆ, ਪਰ ਇਹ ਆ ਵੀ ਹੁਣ ਸਿਹਤ ਥੋੜੀ ਵਧੀਆ ਸੀ।
ਬਿਲਕੁਲ। ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਤੁਹਾਡਾ ਇਹ ਸਾਰਾ ਸਮਾਨ ਲੈਣ ਵਾਸਤੇ ਆਉਣਾ ਕਿੱਥੇ ਪੈਣਾ? ਜਿਹੜਾ ਤੁਰ ਕੇ ਆਊਗਾ ਉਹ ਕਿੱਥੇ ਆਊਗਾ ਚੱਲ ਕੇ?
ਆਉਣਾ ਕਿ ਹਾਂ ਬਿਲਕੁਲ, ਨੂਰਮਹਿਲ ਜਦੋਂ ਤੁਸੀਂ ਆਉਣਾ ਸ਼ਹਿਰ ਦੇ ਵਿੱਚ ਤੇ ਤੁਸੀਂ ਗੁਰਦੁਆਰਾ ਸ਼੍ਰੀ ਗੁਰੂ ਹਰਰਾਏ ਸਾਹਿਬ, ਸੱਤਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਆ, ਉੱਥੇ ਤੁਸੀਂ ਜੇ ਤੁਸੀਂ ਜਲੰਧਰ ਵੱਲੋਂ ਆਉਂਦੇ ਤਾਂ ਗੁਰਦੁਆਰਾ ਸਾਹਿਬ ਤੋਂ ਮੇਰਾ 300 ਮੀਟਰ ਦੂਰ ਆ।
ਹੂੰ ਹੂੰ
ਤੇ ਜੇ ਤੁਸੀਂ ਲੁਧਿਆਣਾ ਸਾਈਡ ਫਿਲੌਰ ਤੋਂ ਆਉਂਦੇ ਆ, ਸ਼੍ਰੀ ਗੁਰੂ ਰਵਿਦਾਸ ਚੌਂਕ ਆ ਜੀ, ਉਹਦੇ ਨਾਲ BSNL exchange ਆ, ਪਾਣੀ ਵਾਲੀ ਟੈਂਕੀ ਆ, ਉਹ ਤੋਂ ਵੀ 300 ਮੀਟਰ ਤੇ ਆ।
ਹੂੰ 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 ਤੇ ਬਾਕੀ ਜੇ ਕਿਸੇ ਨੂੰ ਨਾ ਪਤਾ ਲੱਗੇ, ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਨੰਬਰ ਦਿੱਤਾ ਹੋਇਆ, ਬਾਈ ਨੂੰ ਫੋਨ ਕਰ ਦਿਓ, ਨੂਰਮਹਿਲ ਪਹੁੰਚ ਕੇ ਜਿੱਥੇ ਵੀ ਹੋਏ ਬਾਈ ਹੁਣੀ ਉੱਥੋਂ ਲਿਆਉਣਗੇ ਜਾ ਕੇ।
ਉੱਥੇ ਬਾਹਰ ਲਿਖਿਆ ਹੋਇਆ, ਬਾਹਰ ਲਿਖਿਆ ਹੋਇਆ। ਹਾਂ ਬਿਲਕੁਲ, ਤੁਹਾਨੂੰ ਉੱਥੇ ਅਸੀਂ ਆਪ ਉੱਥੇ ਸਮਾਨ ਪਹੁੰਚਾ ਦਾਂਗੇ, ਤੁਸੀਂ ਗੱਡੀ ਖੜੀ ਕਰਕੇ ਤੁਹਾਨੂੰ ਲੈ ਕੇ ਆਵਾਂਗੇ।
ਬਸ ਇੰਨੀ ਗਰੰਟੀ ਜ਼ਰੂਰ ਆ ਵੀ ਤੁਸੀਂ ਇੱਕ ਸਮਾਨ ਖਰੀਦਣ ਲਈ ਬਾਈ ਕੋਲੋਂ ਆਉਂਗੇ ਤੇ ਘੱਟੋ ਘੱਟ 10 ਖਰੀਦ ਕੇ ਜਾਓਗੇ।
ਹਾਂ, ਇਹ ਸਾਡਾ ਵੀ ਤੁਸੀਂ ਆਪ ਆਓਗੇ, ਅਸੀਂ ਲੋਕਾਂ ਨੂੰ ਦੱਸੋਗੇ ਵੀ ਉੱਥੋਂ ਅਸੀਂ ਆਹ ਸਮਾਨ ਲਿਆਂਦਾ, ਵਧੀਆ ਨਿਕਲਿਆ।
ਬਿਲਕੁਲ। ਤੇ ਗਰਮੀਆਂ ਚ ਆਉਂਗੇ ਤੇ ਨਾਲ ਸੱਤੂ ਦਾ ਗਲਾਸ ਤੁਹਾਨੂੰ ਕੰਪਲੀਮੈਂਟਰੀ ਮਿਲਿਆ ਕਰਨਾ। ਤੇ ਬਾਈ ਸਿਆਲਾਂ ਲਈ ਵੀ ਕੀ ਫਿਰ ਜਿਹੜਾ ਹੁਣ ਤੁਹਾਡੇ ਕੋਲ ਸਮਾਨ ਲੈਣਾ ਉਹਨੂੰ ਕੀ ਪਿਲਾਉਂਗੇ ਫਿਰ?
ਸਿਆਲਾਂ ਲਈ ਦੇਖੋ ਜੀ ਦੇਸੀ ਹੈ ਜੀ, ਅਸੀਂ ਦੇਸੀ ਉਹਨੂੰ ਫਿਰ ਟੀ ਮਸਾਲੇ ਵਾਲੀ ਚਾਹ ਪਿਲਾਈ ਦੀ ਆ,
ਹੁਣ ਦੇਸੀ ਨੁਸਖਾ ਕੋਈ ਤਾਂ ਚਾਹੀਦਾ ਨਾ। ਅੱਛਾ, ਚਾਹ ਮਸਾਲੇ ਵਾਲੀ ਚਾਹ ਪਿਲਾਉਂਦੇ ਆ, ਕਿਆ ਬਾਤ ਹੈ ਜੀ।
ਮਸਾਲੇ ਵਾਲੀ ਚਾਹ ਪਿਲਾਈ ਦੀ ਆ। ਫਿਰ ਸਾਡੇ ਕੋਲ ਨਮਕੀਨ ਰੋਸਟਡ ਅਲਸੀ ਆ, ਅਸੀਂ ਫਿਰ ਉਹਨੂੰ ਕੁਝ ਨਾ ਵੀ ਹੋਵੇ ਨਾ, ਸਾਡੇ ਕੋਲ ਆਹ ਦੇਖੋ ਰੋਸਟਡ ਨਮਕੀਨ ਅਲਸੀ ਹੈ ਜੀ ਇਹ।
ਹੂੰ ਹਾਂ, ਵਾਹ ਜੀ ਵਾਹ, ਕਿਆ ਬਾਤ ਹੈ।
ਫਿਰ ਇਹ ਉਹਨੂੰ ਛਕਾਈ ਦੀ ਆ।
ਮਤਲਬ ਅਲਸੀ ਦਾ ਭੁਜੀਆ ਕਹਿ ਲਈਏ।
ਆਹ ਅਲਸੀ ਦਾ ਭੁਜੀਆ, ਬਸ ਇਹੀ ਕਹਿ ਸਕਦੇ।
ਕਿਆ ਬਾਤ ਹੈ। ਤੇ ਸੋ ਠੀਕ ਹੈ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ। ਤੇ ਸੋ ਹੁਣ ਜਿਹਨੇ ਵੀ ਅਲਸੀ ਦਾ ਭੁਜੀਆ ਖਾਣਾ ਹੈ ਤੇ ਨਾਲ ਮਸਾਲੇ ਵਾਲੀ ਪੀਣੀ ਹੈ ਚਾਹ, ਤੇ ਨੂਰਮਹਿਲ ਆਉਣਾ ਪੈਣਾ ਭਾਈ, ਤੇ ਨਾਲੇ ਤੁਹਾਨੂੰ ਵੀ ਪਤਾ ਲੱਗੇ ਨੂਰਮਹਿਲ ਕਿੰਨਾ ਮਸ਼ਹੂਰ ਸ਼ਹਿਰ ਆ। ਕਿਉਂ ਬਾਈ ਜੀ?
ਬਿਲਕੁਲ ਮਸ਼ਹੂਰ ਤਾਂ ਹੀ ਹੈ ਜੀ, ਜੇ ਤੁਹਾਡੇ ਵਰਗੇ ਜਿਹੜੇ ਸੱਜਣ ਨੇ ਮੀਡੀਆ ਦੇ ਵਿੱਚ ਵਧੀਆ ਰੋਲ, ਪੋਜ਼ਿਟਿਵ ਰੋਲ ਅਦਾ ਕਰਦੇ ਪਏ ਆ, ਛੋਟੇ ਛੋਟੇ ਦੁਕਾਨਦਾਰਾਂ ਨੂੰ ਪ੍ਰਮੋਟ ਕਰਦੇ ਆ, ਤੇ ਤੁਹਾਡੇ ਸਾਰੇ ਸਰੋਤਿਆਂ ਨੂੰ, ਉਹ ਦੇਖਣ ਵਾਲਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ।
Thank you ਜੀ।
ਤਾਂ ਫੀਲ ਪੰਜਾਬੀ, ਤੁਸੀਂ, ਅਸੀਂ ਤਾਂ ਤੁਹਾਨੂੰ ਆਪਣਾ ਪੁਰਾਣਾ ਸਾਡੇ ਤੋਂ ਤੁਸੀਂ ਕਹਿੰਦੇ ਆ ਇਲਾਕੇ ਜਾਨ ਹੋ ਸਾਡੀ ਹੈ, ਯਾਰ ਕਹਿੰਦੇ ਯਾਰਾਂ ਨਾਲ ਬਹਾਰਾਂ।
ਨਹੀਂ, ਪੁਰਾਣੇ ਆਪਣੇ ਭਰਾ ਹੀ ਆ ਜੀ ਅਸੀਂ। ਬਿਲਕੁਲ, thank you ਜੀ,
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, thank you.
thank you ਜੀ।